ਛਤਰਪਤੀ ਸ਼ਿਵਾਜੀ ਮਹਾਰਾਜ ਦੀ ਇਹ ਤਸਵੀਰ, ਇੱਕ ਇੱਕ ਤਿਨਕਾ, ਇਹ ਘਾਹ ਦਾ ਤਿਨਕਾ ਔਰ ਉਸ ਦੇ ਨਾਲ ਜੁੜ ਜੁੜ ਕੇ ਇਹ ਇੰਨੀ ਖੂਬਸੂਰਤ ਮੂਰਤੀ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਸੋਹਣੇ ਸੋਹਣੇ ਫੁੱਲਾਂ ਨੂੰ ਨਹੀਂ ਵੇਖਿਆ, ਘਾਹ ਨੂੰ ਵੇਖਿਆ। ਘਾਹ ਤੋਂ ਆਈਡੀਆ ਕਿਵੇਂ ਆਇਆ ਇਹ?
ਸਾਡੇ ਜਿਹੜੇ ਪੂਰਵਜ ਸੀਗੇ ਉਹ ਹੋਮ ਡੈਕੋਰ ਦੀ ਚੀਜ਼ਾਂ ਬਣਾਉਂਦੇ ਸੀ, ਜਿਵੇਂ ਕਹਿ ਲਓ ਗੁਲਦਸਤੇ ਹੋ ਗਏ, ਸਰਾਈਆਂ ਹੋ ਗਈਆਂ ਜਾਂ ਹੋਰ ਚੀਜ਼ਾਂ।
ਹੂੰ ਹੂੰ
ਦਾਦਾ ਜੀ ਨੇ ਹੌਲੀ ਹੌਲੀ ਕਰਕੇ ਟ੍ਰੇਨਡ ਕੀਤਾ, ਪਿਆਰ ਨਾਲ ਵੀ ਟ੍ਰੇਨਡ ਕੀਤਾ, ਛਿੱਤਰਾਂ ਨਾਲ ਵੀ ਕੀਤਾ।
ਆ ਜਿਹੜਾ ਤਿਆਰ ਕੀਤਾ, ਇਹ ਛਤਰਪਤੀ ਸ਼ਿਵਾਜੀ ਨੂੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗਿਆ?
ਇਹਨਾਂ ਨੂੰ ਜੀ ਟੋਟਲੀ ਪੰਜ ਮਹੀਨੇ ਦਸ ਦਿਨ ਦੇ ਕਰੀਬ ਸਮਾਂ ਲੱਗਿਆ ਜੀ, ਜਿਹਦੇ ਵਿੱਚ ਦੋ ਮਹੀਨੇ ਇਹਨਾਂ ਦੀ ਡਿਜ਼ਾਈਨਿੰਗ ਹੈ। ਇਹਦੇ 'ਚ ਹਰ ਤਿਨਕੇ ਦਾ ਹਿਸਾਬ ਰੱਖਿਆ ਗਿਆ, ਕਿਹੜੇ ਤਿਨਕੇ ਨੂੰ ਕਿੰਨੇ ਐਂਗਲ ਦੇ ਕਿੱਧਰੋਂ ਮੋੜਨਾ ਹੈ, ਕਿਹੜੇ ਤਿਨਕੇ ਨਾਲ ਜੋੜਨਾ ਹੈ। ਇਸ ਖੇਤਰ ਦੇ ਨਾਲ ਨਾਲ ਜੀ ਜਿਵੇਂ ਇਸੀ ਵਿਰਾਸਤ ਦੀ ਸੇਵਾ ਕਰਕੇ ਸਟੇਟ ਅਵਾਰਡ ਮਿਲਿਆ ਜੀ ਪੰਜਾਬ ਗੌਰਮੈਂਟ ਵੱਲੋਂ।
ਹੂੰ
ਤਿੰਨ ਚਾਰ ਵਰਲਡ ਰਿਕਾਰਡ ਨੇ ਜੀ, ਜਿਵੇਂ ਲਿਮਕਾ ਬੁੱਕ ਹੋ ਗਿਆ, ਗਿਨੀਜ਼ ਬੁੱਕ ਹੋ ਗਿਆ, ਇੰਡੀਆ ਬੁੱਕ ਹੋ ਗਿਆ, ਪੀ ਐਮ ਸਰ ਵੱਲੋਂ ਐਪਰੀਸ਼ੀਏਟਡ ਹੈਗਾ ਜੀ।
ਹੂੰ ਹੂੰ
ਅਤੇ ਬਸ ਇਹ ਬਾਰਾਂ ਸਾਲ ਦੀ ਇਹ ਕਲਾ ਅਤੇ ਇਹ ਅਵਾਰਡ ਮੇਰੀ। ਅਤੇ ਉਹ ਪੰਜਾਬੀ ਆਪਾਂ ਉਦੋਂ ਕਹਾਉਂਦੇ ਹਾਂ ਜਦ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਹਿੰਦੇ ਹਾਂ, ਵਿਰਾਸਤ ਨਾਲ ਜੁੜੇ ਰਹਿੰਦੇ ਹਾਂ। ਜਿਵੇਂ ਕਹਿ ਲਓ ਕਿ ਪੰਜਾਬੀਆਂ ਲਈ ਆਪਣੀ ਦਸਤਾਰ ਸਾਂਭਣਾ ਜ਼ਰੂਰੀ ਹੈ, ਉੱਦਾਂ ਹੀ ਸਾਨੂੰ ਆਪਣੀ ਵਿਰਾਸਤ ਸਾਂਭਣਾ ਵੀ ਜ਼ਰੂਰੀ ਹੈ, ਕਿਉਂਕਿ ਇਹ ਸਾਡੀ ਰੂਟਸ ਨੇ, ਸਾਡੇ ਪੰਜਾਬ ਦੀ ਜੜ੍ਹਾਂ ਨੇ।
ਹੂੰ
ਬਾਹਰ ਜਾਣਾ ਗਲਤ ਨਹੀਂ ਹੈਗਾ, ਪਰ ਬਾਹਰ ਜਾ ਕੇ ਜੇ ਤੁਸੀਂ ਉੱਥੇ ਦੇ ਹੀ ਹੋਗੇ ਫਿਰ ਉਹ ਗਲਤ ਹੈ। ਆਪਣੇ ਵਿਰਸੇ ਨੂੰ ਭੁੱਲ ਗਏ, ਆਪਣੇ ਵਿਰਾਸਤ ਨੂੰ, ਆਪਣੇ ਪੰਜਾਬ ਨੂੰ ਭੁੱਲ ਗਏ, ਉਹ ਗਲਤ।
ਕਹਿੰਦੇ ਕਲਾ ਦਾ ਮੁੱਲ ਤਦੋਂ ਹੀ ਪੈਂਦਾ ਜਦੋਂ ਤੁਹਾਡੀ ਕਲਾ ਸਭ ਤੋਂ ਵੱਖਰੀ ਹੋਵੇ। ਅੱਜ ਅਜਿਹੀ ਕਲਾਕਾਰ ਦੇ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ। ਲੋਕ ਫੁੱਲਾਂ ਵੱਲ ਤੇ ਦੇਖਦੇ ਨੇ, ਲੇਕਿਨ ਪੈਰਾਂ ਤੇ ਆਉਂਦੀ ਘਾਹ ਨਹੀਂ ਵੇਖਦੇ, ਕਿਉਂਕਿ ਜਦੋਂ ਘਾਹ ਲੋਕ ਕਹਿੰਦੇ ਨੇ ਕਿ ਹਰੀ ਹੈ, ਸਿਰਫ ਇਹ ਹਰਿਆਲੀ ਜਿਹੜੀ ਕਿਤੇ ਨਾ ਕਿਤੇ ਸਾਡੀ ਤਬੀਅਤ ਦੇ ਲਈ, ਸਿਹਤ ਦੇ ਲਈ, ਘੁੰਮਣ ਦੇ ਲਈ ਜਿਹੜੀ ਕਿਤੇ ਨਾ ਕਿਤੇ ਵਧੀਆ ਜਾਂ ਤੰਦਰੁਸਤੀ ਲਈ ਵਧੀਆ ਹੁੰਦੀ ਹੈ, ਲੇਕਿਨ ਕੀ ਇਸ ਦੇ ਵਿੱਚ ਕਲਾ ਹੁੰਦੀ ਹੈ? ਇਹ ਸਿੱਧੇ ਤੌਰ ਦੇ ਉੱਪਰ ਅੱਜ ਅਜਿਹੇ ਕਲਾਕਾਰ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਸ ਨੇ ਇਸ ਘਾਹ ਦੇ ਵਿੱਚ, ਜੋ ਪੈਰਾਂ ਦੇ ਵਿੱਚ ਤੁਹਾਡੇ ਘਾਹ ਆਉਂਦੀ ਹੈ, ਉਸ ਤੋਂ ਹੀ ਇੱਕ ਤਿਨਕਾ ਤਿਨਕਾ ਜੋੜ ਕੇ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਇਹ ਤਸਵੀਰ ਜਿਹੜੀ ਹੈ ਸਿੱਧੇ ਤੌਰ ਦੇ ਉੱਪਰ ਤੁਸੀਂ ਵੇਖ ਸਕਦੇ ਹੋ, ਜਿਹੜੀ ਇੱਕ ਇੱਕ ਤਿਨਕਾ, ਇਹ ਘਾਹ ਦਾ ਤਿਨਕਾ ਔਰ ਉਸ ਦੇ ਨਾਲ ਜੁੜ ਜੁੜ ਕੇ ਇਹ ਇੰਨੀ ਖੂਬਸੂਰਤ ਮੂਰਤੀ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਔਰ ਇਹ ਤਿਆਰ ਕਰਨ ਵਾਲੇ ਅਭਿਸ਼ੇਕ ਚੌਹਾਨ ਸਾਡੇ ਨਾਲ ਮੌਜੂਦ ਨੇ। ਅਭਿਸ਼ੇਕ, ਬਹੁਤ ਬਹੁਤ ਸਵਾਗਤ ਹੈ PTC News ਤੇ।
ਧੰਨਵਾਦ ਜੀ।
ਕਹਿੰਦੇ ਕਲਾਕਾਰੀ ਹਰ ਇੱਕ ਚੀਜ਼ ਵੇਖਦੀ ਹੈ, ਸੋਹਣੇ ਸੋਹਣੇ ਫੁੱਲਾਂ ਨੂੰ ਨਹੀਂ ਵੇਖਿਆ, ਘਾਹ ਨੂੰ ਵੇਖਿਆ। ਘਾਹ ਤੋਂ ਆਈਡੀਆ ਕਿਵੇਂ ਆਇਆ ਇਹ?
ਦੇਖੋ ਜੀ, ਇਹ ਸਾਡੀ ਵਿਰਾਸਤ ਦੀ ਕਲਾ ਹੈਗੀ ਆ। ਪਹਿਲਾਂ ਮੂਰਤੀਆਂ ਨਹੀਂ ਬਣਦੀ ਸੀ ਇਸ ਕਲਾ ਦੇ ਵਿੱਚ।
ਹੂੰ
ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਸਾਡੇ ਪੁਰਖੇ ਇਹ ਕਲਾ 'ਚ ਕੰਮ ਕਰਦੇ ਸੀਗੇ, ਬਟ ਉਹ ਘਰ ਸਜਾਉਣ ਵਾਸਤੇ ਜਿਹੜੀ ਵੱਖ-ਵੱਖ ਚੀਜ਼ਾਂ ਸੀਗੀਆਂ ਉਹ ਬਣਾਉਂਦੇ ਸੀਗੇ, ਅਤੇ ਮੂਰਤੀਆਂ ਦਾ ਜੀ ਇਨਵੈਂਸ਼ਨ ਮੈਂ ਕੀਤੀ ਜੀ ਬਣਾਉਣ ਦੀ।
ਹੂੰ ਇਸ ਤੋਂ ਪਹਿਲਾਂ ਮਤਲਬ ਘਰ ਦੇ ਜਿਹੜੇ ਘਾਹ ਦੇ ਨਾਲ ਕੀ ਕਰਦੇ ਸੀ?
ਸਾਡੇ ਜਿਹੜੇ ਪੂਰਵਜ ਸੀਗੇ ਉਹ ਹੋਮ ਡੈਕੋਰ ਦੀ ਚੀਜ਼ਾਂ ਬਣਾਉਂਦੇ ਸੀ, ਜਿਵੇਂ ਕਹਿ ਲਓ ਗੁਲਦਸਤੇ ਹੋ ਗਏ, ਸਰਾਈਆਂ ਹੋ ਗਈਆਂ ਜਾਂ ਹੋਰ ਚੀਜ਼ਾਂ ਜੀ।
ਹੂੰ ਹੂੰ ਪਹਿਲੀ ਵਾਰ ਕੀ ਬਣਾਇਆ ਸੀ?
ਪਹਿਲੀ ਵਾਰ ਜੀ ਮਯੂਰ ਬਣਾਇਆ ਸੀਗਾ, ਮੋਰ ਦੀ ਕਲਾਕ੍ਰਿਤੀ ਬਣਾਈ ਸੀ।
ਹੂੰ ਪਹਿਲੀ ਵਾਰ ਬਣਾਇਆ, ਕਿੰਨਾ ਕੁ ਸਮਾਂ ਲੱਗਿਆ ਸੀ ਉਸ ਨੂੰ ਬਣਾਉਣ ਦੇ ਵਿੱਚ?
ਪਹਿਲੀ ਵਾਰ ਜਿਹੜਾ ਬਣਾਇਆ ਸੀ ਜੀ, ਉਹਨੂੰ ਤਾਂ ਟਾਈਮ ਖੜਾ ਲੱਗ ਬਸ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ ਅਤੇ ਉਹਦੇ ਵਿੱਚ ਮਾਰ ਵੀ ਬਹੁਤ ਪਈ ਹੈ ਮੈਨੂੰ ਦਾਦਾ ਜੀ ਤੋਂ, ਕਿਉਂਕਿ ਘਾਹ ਜਦ ਵੀ ਆਪਾਂ ਮੋੜਦੇ ਹਾਂ ਨਾ, ਉਹ ਟੁੱਟ ਜਾਂਦਾ ਅਤੇ ਉਹ ਨਜ਼ਾਕਤ ਉਸ ਵੇਲੇ ਹੱਥਾਂ 'ਚ ਨਹੀਂ ਸੀਗੀ ਅਤੇ ਦਾਦਾ ਜੀ ਨੇ ਹੌਲੀ ਹੌਲੀ ਕਰਕੇ ਟ੍ਰੇਨਡ ਕੀਤਾ, ਪਿਆਰ ਨਾਲ ਵੀ ਟ੍ਰੇਨਡ ਕੀਤਾ, ਛਿੱਤਰਾਂ ਨਾਲ ਵੀ ਕੀਤਾ।
ਹੂੰ ਕਿਉਂ ਮਾਰ ਕਿਉਂ? ਹੂੰ ਹੂੰ ਅੱਛਾ, ਮੇਰੇ ਵਰਗੇ ਜਿਹੜੇ ਆਮ ਲੋਕ ਹੁੰਦੇ ਨਾ, ਜਿਵੇਂ ਹੁਣ ਆਪਾਂ ਗਰਾਸ ਦੇ ਵਿੱਚ ਬੈਠੇ ਆ, ਉਹ ਪੱਟ ਕੇ ਸਿੱਟ ਦਿੰਦੇ ਨੇ। ਉਹਨਾਂ ਲਈ ਖੇਡ ਦਾ ਇੱਕ ਕੇਂਦਰ ਹੁੰਦਾ। ਕਹਿੰਦੇ ਮੇਰੇ ਵਰਗਾ ਜਵਾਕ ਜਾਂ ਕੋਈ ਜਵਾਕ ਬੈਠਾ ਹੋਵੇ, ਉਹਨੇ ਕੀ ਕਰਨਾ, ਇਹਨੂੰ ਪੱਟ ਪੱਟ ਕੇ ਸਿੱਟੀ ਜਾਣਾ, ਹੈਨਾ?
ਜੀ
ਲੇਕਿਨ ਤੁਸੀਂ ਇਸ ਤੋਂ ਵੀ ਕਲਾਕਾਰੀ ਬਣਾਈ ਕਿ ਇਸ ਦੇ ਵਿੱਚੋਂ ਵੀ ਲੱਭ ਲਿਆ ਜਾਵੇ ਕੁਛ ਨਾ ਕੁਛ, ਹੈ ਨਾ, ਕੁਛ ਨਾ ਕੁਛ ਦੇਖ ਲਿਆ ਜਾਵੇ ਕਿ ਕਿਵੇਂ ਇਸ ਦੇ ਨਾਲ ਕਲਾਕਾਰੀ ਬਣੀ।
ਜੀ
ਬਜ਼ੁਰਗਾਂ ਦੀ ਇਹ ਜਿਹੜੀ ਕਹਿ ਸਕਦੇ ਆ ਕਲਾ ਨੂੰ ਤੁਸੀਂ ਹੋਰ ਤਰੀਕੇ ਦੇ ਨਾਲ ਆ ਕੇ ਜਿਹੜਾ ਤਿਆਰ ਕੀਤਾ। ਇਹ ਛਤਰਪਤੀ ਸ਼ਿਵਾਜੀ ਨੂੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗਿਆ?
ਇਹਨਾਂ ਨੂੰ ਜੀ ਟੋਟਲੀ ਪੰਜ ਮਹੀਨੇ ਦਸ ਦਿਨ ਦੇ ਕਰੀਬ ਸਮਾਂ ਲੱਗਿਆ ਜੀ, ਜਿਹਦੇ ਵਿੱਚ ਦੋ ਮਹੀਨੇ ਇਹਨਾਂ ਦੀ ਡਿਜ਼ਾਈਨਿੰਗ ਹੈ। ਇਹਦੇ 'ਚ ਹਰ ਤਿਨਕੇ ਦਾ ਹਿਸਾਬ ਰੱਖਿਆ ਗਿਆ ਕਿਹੜੇ ਤਿਨਕੇ ਨੂੰ ਕਿੰਨੇ ਐਂਗਲ ਦੇ ਕਿੱਧਰੋਂ ਮੋੜਨਾ ਹੈ, ਕਿਹੜੇ ਤਿਨਕੇ ਨਾਲ ਜੋੜਨਾ ਹੈ, ਤਾਂ ਇਹ ਪਾਰਟੀਕਲ ਇੱਕ ਸ਼ੇਪ ਬਣੀ ਹੈ ਇਹਨਾਂ ਦੀ ਸ਼ਿਵਾਜੀ ਮਹਾਰਾਜ।
ਹੂੰ ਹੂੰ ਮੈਂ ਉਹ ਦੇਖ ਰਿਹਾ ਸੀਗਾ, ਤੁਸੀਂ ਪਹਿਲਾਂ ਵੀ ਦੱਸਿਆ, ਕਹਿੰਦੇ ਨਹੁੰ ਵੀ ਬਣਾਏ ਹੋਏ ਨੇ ਇਹਨਾਂ ਦੇ। ਨਹੁੰ ਨਹੁੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗ ਗਿਆ? ਔਰ ਇਹ ਮਤਲਬ ਬੜੀ ਕਲੈਰਿਟੀ ਦੇ ਨਾਲ ਅਗਰ ਕੋਈ ਬੰਦਾ ਬਿਨਾਂ ਕੈਮਰੇ ਤੋਂ ਵੇਖੇ ਤੇ ਬੜਾ ਬੜਾ ਕਲੈਰਿਟੀ ਦੇ ਨਾਲ ਰਿੰਗ ਵੀ ਇੱਕ ਨਜ਼ਰ ਆਉਂਦੀ ਹੈਗੀ ਜਿਹੜੀ ਉਂਗਲਾਂ ਦੇ ਵਿੱਚ ਪਈ ਹੋਈ ਹੈ। ਇਹ ਇੱਕ ਵੱਖਰੀ ਜਿਹੜੀ ਕਹਿ ਸਕਦੇ ਕਿ ਕਲਾ ਹੈਗੀ ਆ। ਪਿਛਲੇ ਬਾਰਾਂ ਸਾਲ ਤੋਂ ਇਸ ਖੇਤਰ ਦੇ ਵਿੱਚੋਂ ਤੁਸੀਂ?
ਹਾਂਜੀ, ਬਾਰਾਂ ਸਾਲ ਤੋਂ ਇਸ ਖੇਤਰ ਦੇ ਵਿੱਚ ਹੈਗਾ। ਇਸ ਖੇਤਰ ਦੇ ਨਾਲ ਨਾਲ ਜੀ ਜਿਵੇਂ ਇਸੀ ਵਿਰਾਸਤ ਦੀ ਸੇਵਾ ਕਰਕੇ ਸਟੇਟ ਅਵਾਰਡ ਮਿਲਿਆ ਜੀ ਪੰਜਾਬ ਗੌਰਮੈਂਟ ਵੱਲੋਂ।
ਹੂੰ
ਤਿੰਨ ਚਾਰ ਵਰਲਡ ਰਿਕਾਰਡ ਨੇ ਜੀ, ਜਿਵੇਂ ਲਿਮਕਾ ਬੁੱਕ ਹੋ ਗਿਆ, ਗਿਨੀਜ਼ ਬੁੱਕ ਹੋ ਗਿਆ, ਇੰਡੀਆ ਬੁੱਕ ਹੋ ਗਿਆ, ਪੀ ਐਮ ਸਰ ਵੱਲੋਂ ਐਪਰੀਸ਼ੀਏਟਡ ਹੈਗਾ ਜੀ।
ਹੂੰ ਹੂੰ
ਅਤੇ ਬਸ ਇਹ ਬਾਰਾਂ ਸਾਲ ਦੀ ਇਹ ਕਲਾ ਅਤੇ ਇਹ ਅਵਾਰਡ ਮੇਰੀ ਕਮਾਈ ਹੈ ਜੀ।
ਅਪਰੀਸ਼ੀਏਟ ਕਹਿੰਦੇ ਕਿ ਲੋਕਾਂ ਦਾ ਅਪਰੀਸ਼ੀਏਟ ਜਦੋਂ ਇੱਕ ਕਲਾਕਾਰ ਨੂੰ ਮਿਲਦਾ ਤਾਂ ਉਸਦਾ ਹੀ ਹੋਰ ਕਲਾ ਖਿਲਰ ਕੇ ਸਾਹਮਣੇ ਆਉਂਦੀ ਹੈਗੀ ਹੈ। ਅਪਰੀਸ਼ੀਏਸ਼ਨ ਮਿਲਿਆ ਜਦੋਂ ਤੋਂ ਜਾਂਦੇ ਹੋ, ਐਗਜ਼ੀਬਿਸ਼ਨਸ ਲਾਉਂਦੇ ਹੋ, ਜਿਹਨੇ ਤੁਸੀਂ ਅਵਾਰਡ ਕਹਿ ਰਹੇ ਹੋ ਕਿ ਮੈਨੂੰ ਮਿਲਿਆ ਹੈਗਾ, ਕਈ ਚੈਨਲਸ 'ਤੇ ਵੀ ਤੁਸੀਂ ਆਏ ਹੋ, ਕਿ ਅਪਰੀਸ਼ੀਏਟ ਕਦੋਂ ਮਹਿਸੂਸ ਹੋਇਆ ਤੁਹਾਨੂੰ ਕਿ ਇਹ ਅੱਛਾ ਤੇ ਬੈਟਰ ਹੈਗਾ? ਕਿਉਂਕਿ ਕਈ ਵਾਰ ਹੁੰਦਾ ਕਿ ਇੱਕ ਧੂਲ ਚੁੱਕਣ ਵਾਲਾ ਕੰਮ ਵੀ ਹੁੰਦਾ।
ਨਹੀਂ ਜੀ, ਐਕਚੁਅਲੀ ਕੀ ਸੀਗਾ, ਮੇਨਲੀ ਮੇਰਾ ਪਹਿਲਾਂ ਹੀ ਇੱਧਰਲੇ ਪਾਸੇ ਧਿਆਨ ਸੀਗਾ ਕਿ ਆਪਣੇ ਵਿਰਸੇ ਲਈ ਕੰਮ ਕਰਨਾ, ਆਪਣੇ ਵਿਰਾਸਤ ਲਈ ਕੰਮ ਕਰਨਾ। ਅੱਜ ਆਪਾਂ ਬੜੇ ਮਾਣ ਨਾਲ ਕਹਿੰਦੇ ਹਾਂ ਆਪਾਂ ਪੰਜਾਬੀ ਹਾਂ।
ਹੂੰ
ਤੁਸੀਂ ਵੀ ਕਈ ਵਾਰ ਜ਼ਿਕਰ ਕਰਦੇ ਹੋਣੇ, ਜਦੋਂ ਤੁਸੀਂ ਕਿਸੇ ਹੋਰ ਸਟੇਟ 'ਚ ਜਾਂਦੇ ਹੋ ਜਾਂ ਦੇਸ਼ ਤੋਂ ਬਾਹਰ ਜਾਂਦੇ ਹੋ, ਤੁਸੀਂ ਕਹਿੰਦੇ ਹੋ ਕਿ ਮੈਂ ਭਾਰਤ ਦਾ ਰਹਿਣ ਵਾਲਾ, ਮੈਂ ਅਸਲ ਪੰਜਾਬੀ ਹਾਂ ਇੱਕ।
ਹੂੰ ਹੂੰ
ਅਤੇ ਉਹ ਪੰਜਾਬੀ ਆਪਾਂ ਉਦੋਂ ਕਹਾਉਂਦੇ ਹਾਂ ਜਦ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਹਿੰਦੇ ਹਾਂ ਜਾਂ ਵਿਰਾਸਤ ਨਾਲ ਜੁੜੇ ਰਹਿੰਦੇ ਹਾਂ। ਜਿਵੇਂ ਕਹਿ ਲਓ ਕਿ ਪੰਜਾਬੀਆਂ ਲਈ ਆਪਣੀ ਦਸਤਾਰ ਸਾਂਭਣਾ ਜ਼ਰੂਰੀ ਹੈ, ਉੱਦਾਂ ਹੀ ਸਾਨੂੰ ਆਪਣੀ ਵਿਰਾਸਤ ਸਾਂਭਣਾ ਵੀ ਜ਼ਰੂਰੀ ਹੈ, ਕਿਉਂਕਿ ਇਹ ਸਾਡੀ ਰੂਟਸ ਨੇ, ਸਾਡੇ ਪੰਜਾਬ ਦੀ ਜੜ੍ਹਾਂ ਨੇ ਅਤੇ ਜੜ੍ਹਾਂ ਨੂੰ ਸੰਭਾਲਣਾ ਜ਼ਰੂਰੀ ਸੀ, ਇਸ ਕਰਕੇ ਲੱਗਿਆ ਰਿਹਾ ਜੀ।
ਹੂੰ ਹੂੰ ਕਿੰਨੇ ਕੁ ਉਮਰ ਹੋਣੀ ਜਦੋਂ ਇਹ ਇਸ ਦੇ ਵਿੱਚ ਪਹਿਲੀ ਮੂਰਤੀ ਬਣਾਈ ਜਦੋਂ?
ਉਦੋਂ ਜੀ ਮੈਂ ਉੱਨੀ ਵੀਹ ਸਾਲਾਂ ਦਾ ਸੀਗਾ ਜੀ ਜਦੋਂ ਪਹਿਲੀ ਕਲਾਕ੍ਰਿਤੀ ਮੈਂ ਬਣਾਈ ਸੀਗੀ, ਅਤੇ ਹੁਣ ਜੀ ਘੱਟੋ ਘੱਟ ਇੱਕ ਦਹਾਕੇ ਤੋਂ ਉੱਪਰ ਮੈਨੂੰ ਹੋ ਗਿਆ ਹੈ ਇਸ ਵਿਰਾਸਤ ਦੇ ਵਿੱਚ ਕੰਮ ਕਰਦੇ ਨੂੰ।
ਹੂੰ ਹੂੰ
ਅਤੇ ਬਹੁਤ ਸਕੂਨ ਮਿਲਦਾ ਜਦ ਕੋਈ ਆਪਾਂ ਇੱਕ ਬਹੁਤ ਕਹਿ ਲਓ ਘਾਹ ਨਾਲ ਜੁੜ ਕੇ ਸੋਹਣਾ ਕੰਮ ਕਰਦੇ ਆ।
ਯਾਰਾਂ ਦੋਸਤਾਂ ਨੇ ਕਿਹਾ ਕਿ ਘਾਹ ਨਾਲ ਮੱਥਾ ਮਾਰੀ ਜਾਂਦਾ, ਕੀ ਲੋੜ ਪਈ ਆ?
ਹੁਣ ਤਾਂ ਜੀ ਉਹ ਕਹਿੰਦੇ ਸਾਨੂੰ ਵੀ ਸਿਖਾਓ।
ਕਲਾ ਦਾ ਮੁੱਲ ਪੈਣ ਲੱਗ ਗਿਆ। ਤਾਂ ਕਿਹੜੀ ਕਿਹੜੀ ਪਰਸਨੈਲਿਟੀਜ਼ ਹੈ ਜਿਹੜਾ ਨਾਲ ਮਿਲਣ ਦਾ ਮੌਕਾ ਮਿਲਿਆ?
ਦੇਖੋ ਜੀ, ਪਰਸਨੈਲਿਟੀਜ਼ ਤਾਂ ਬਹੁਤ ਸਾਰੀਆਂ ਨੇ, ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਜੀ, ਸੁਖਬੀਰ ਬਾਦਲ ਜੀ, ਠੀਕ ਹੈ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਬਹੁਤ ਸਾਰੇ ਕੈਬਨਿਟ ਮਿਨਿਸਟਰ ਨੇ ਜੀ, ਨਿਤਿਨ ਗਡਕਰੀ ਜੀ ਨੇ, ਮਾਨਨੀय ਪਰਿਵਹਨ ਮੰਤਰੀ ਜੀ ਨਿਤਿਨ ਗਡਕਰੀ ਜੀ ਹੈ, ਅਤੇ ਜੀ ਕ੍ਰਿਸ਼ਨ ਰੈੱਡੀ ਜੀ ਸੈਂਟਰ ਦੇ ਆਪਣਾ ਹੁਣ ਤਾਂ ਕੋਲ ਮਿਨਿਸਟਰ ਨੇ, ਪਹਿਲਾਂ ਕਲਚਰ ਮਿਨਿਸਟਰ ਸੀਗੇ।
ਹੂੰ ਹੂੰ
ਪੰਜਾਬ ਦੇ ਜਿੰਨੇ ਵੀ ਮਿਨਿਸਟਰ ਨੇ ਸਾਰੇ ਮਿਲ ਚੁੱਕੇ ਨੇ ਜੀ, ਕਲਚਰ ਮਿਨਿਸਟਰ ਮਿਲ ਚੁੱਕੇ ਨੇ ਜਿੰਨੇ ਵੀ ਰਹੇ ਨੇ, ਜਿਵੇਂ ਅਨਮੋਲ ਗਗਨ ਮਾਨ ਜੀ ਰਹੇ ਨੇ, ਹਰਜੋਤ ਬੈਂਸ ਜੀ ਵੀ ਕਲਚਰ ਮਿਨਿਸਟਰ ਰਹੇ, ਉਦੋਂ ਵੀ ਉਹਨਾਂ ਨਾਲ ਮੁਲਾਕਾਤ ਹੋਈ। ਅਤੇ ਇਹ ਤਾਂ ਜੀ ਸੁਭਾਵਿਕ ਹੈ, ਜੇ ਆਪਾਂ ਵਿਰਸੇ ਲਈ ਕੰਮ ਕਰਦੇ ਹਾਂ, ਕੋਈ ਵੱਖਰਾ ਕੰਮ ਕਰਦੇ ਹਾਂ ਤਾਂ ਮਾਨ ਸਨਮਾਨ ਮਿਲਦਾ ਜੀ।
ਹੂੰ ਮਾਨ ਸਨਮਾਨ ਤੋਂ ਖੁਸ਼ ਹੁੰਦਾ ਕਲਾਕਾਰ? ਕਿਉਂਕਿ ਕਈ ਸਾਰੇ ਕਲਾਕਾਰ ਬਹੁਤ ਨਾਰਾਜ਼ ਹੁੰਦੇ ਨੇ ਕਿ ਸਾਡੀ ਉਸ ਕਲਾ ਦਾ ਮੁੱਲ ਤੇ ਸਾਨੂੰ ਉਸ ਤਰੀਕੇ ਨਾਲ ਨਹੀਂ ਮਿਲਿਆ, ਸਾਨੂੰ ਅਪਰੀਸ਼ੀਏਟ ਜਿਸ ਤਰੀਕੇ ਨਾਲ ਸਰਕਾਰ ਨੇ ਕਰਨਾ ਚਾਹੀਦਾ ਸੀ ਉਸ ਤਰੀਕੇ ਨਾਲ ਅਪਰੀਸ਼ੀਏਟ ਨਹੀਂ ਕੀਤਾ। ਕੀ ਤੁਸੀਂ ਖੁਸ਼ ਹੋ ਐਜ਼ ਅ ਕਲਾਕਾਰ?
ਮੈਂ ਤਾਂ ਜੀ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਪਤਾ ਕੀ ਚੱਕਰ ਹੈ ਜੀ, ਮੈਂ ਆਪਣੇ ਨਾ ਵਿਰਸੇ ਕੰਨੀ ਧਿਆਨ ਦਿੱਤਾ, ਕਲਚਰ ਕੰਨੀ ਧਿਆਨ ਦਿੱਤਾ, ਹੈ ਨਾ।
ਹੂੰ ਹੂੰ
ਇੱਧਰ ਮੈਂ ਇੰਨਾ ਧਿਆਨ ਨਹੀਂ ਦਿੱਤਾ ਕਿ ਕੋਈ ਐਪਰੀਸ਼ੀਏਟ ਕਰਨ ਵਾਲਾ ਬੁਲਾ ਰਿਹਾ ਕਿ ਨਹੀਂ ਬੁਲਾ ਰਿਹਾ। ਬਟ ਐਕਚੁਅਲੀ ਜਦ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਐਪਰੀਸ਼ੀਏਟ ਨੀਚੇ ਦੇ ਲੋਕ ਨਹੀਂ ਕਰਦੇ, ਜੋ ਪਰਮਾਤਮਾ ਕਰਦਾ ਉਹ ਜੋ ਵੀ ਕਰਾਉਂਦਾ ਹੈਗਾ।
ਹੂੰ
ਅਤੇ ਬਹੁਤ ਸੋਹਣਾ ਲੱਗਦਾ ਜਦ ਹੈ ਨਾ ਕਿ ਬੁਲਾਉਂਦੇ ਨੇ, ਇਸ ਕਲਾ ਦੀ ਤਾਰੀਫ ਕਰਦੇ ਨੇ, ਅਤੇ ਇੱਕ ਵਧੀਆ ਮਾਰਕਾ ਮਾਰਨ ਨੂੰ ਮਿਲਿਆ ਜੀ।
ਹੂੰ ਲੱਗਦਾ ਕਿ ਅਭਿਸ਼ੇਕ ਨੂੰ ਇਹ ਕਲਾ ਅੱਗੇ ਵੰਡਣੀ ਚਾਹੀਦੀ, ਜਿਵੇਂ ਤੁਹਾਡੇ ਬਜ਼ੁਰਗ ਕਰਦੇ ਸੀਗੇ, ਤੁਸੀਂ ਅੱਗੇ ਇੱਕ ਹੋਰ ਮਤਲਬ ਕਹਿ ਸਕਦੇ ਹਾਂ ਕਿ ਮੋਡੀਫਾਈਡ ਕਰਕੇ ਔਰ ਇਸ ਨੂੰ ਬੁੱਤ ਨੂੰ ਬਣਾਉਣ ਦੇ ਲਈ ਜਾਂ ਕੋਈ ਹੋਰ ਅਲੱਗ-ਅਲੱਗ ਚੀਜ਼ਾਂ ਬਣਾਉਣ ਦੇ ਲਈ ਕੀਤਾ। ਇਹ ਕਲਾ ਅੱਗੇ ਵੀ ਜਾਣੀ ਚਾਹੀਦੀ ਹੈ, ਕੋਈ ਜੇਕਰ ਸਿੱਖਣਾ ਚਾਹੁੰਦਾ ਹੋਵੇ, ਕੋਈ ਆਉਂਦਾ ਆਉਣਾ ਚਾਹੁੰਦਾ ਹੋਵੇ, ਜਾਂ ਸਰਕਾਰ ਆਪਣੇ ਪੱਧਰ ਦੇ ਉੱਪਰ ਕੋਈ ਕਲਾਸਿਸ ਲਗਵਾ ਦੇ?
ਦੇਖੋ, ਸਰਕਾਰਾਂ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ ਜੀ, ਬਟ ਮੈਂ ਆਪਣੇ ਵੱਲੋਂ ਜ਼ਰੂਰ ਸਿਖਾ ਰਿਹਾ ਹੈਗਾ ਅਤੇ ਮੇਰੇ ਕੋਲ ਬਹੁਤ ਸਾਰੇ ਸਟੂਡੈਂਟਸ ਵੀ ਨੇ, ਕੁਛ ਨੌਜਵਾਨ ਵੀ ਹੈਗੇ ਨੇ ਜਿਹੜੇ ਇਸ ਵਿਰਸੇ 'ਚ ਨਾਲ ਕੰਮ ਕਰਦੇ ਨੇ।
ਹੂੰ
ਬਹੁਤ ਸਾਰੀ ਔਰਤਾਂ ਨੇ ਜਿਹੜੀ ਘਾਹ ਦੀਆਂ ਰਾਖੀਆਂ ਬਣਾਉਂਦੀਆਂ ਨੇ, ਉਹ ਸਾਡੀ ਮਾਰਕੀਟ ਦੇ ਵਿੱਚ ਆਉਂਦੀਆਂ ਅਤੇ ਬਹੁਤ ਸੋਹਣੀ ਕਹਿ ਲਓ ਇੱਕ ਅਸੀਂ ਮੈਸੇਜ ਦਿੰਦੇ ਹਾਂ ਇਕੋ ਫਰੈਂਡਲੀ ਚੀਜ਼ਾਂ ਦਾ। ਜਿਸ ਹਿਸਾਬ ਨਾਲ ਪੋਲਿਊਸ਼ਨ ਹੋ ਰਿਹਾ ਤਾਂ ਆਉਣ ਵਾਲਾ ਸਮੇਂ ਹੀ ਸਾਰਾ ਇਕੋ ਫਰੈਂਡਲੀ ਹੈਗਾ।
ਹੂੰ ਪਰਿਵਾਰ ਦਾ ਸਪੋਰਟ ਕਿਵੇਂ ਹੈ ਇਹ ਮੂਰਤੀਆਂ ਨੂੰ ਲੈ ਕੇ?
ਬਹੁਤ ਜ਼ਿਆਦਾ ਸਪੋਰਟ ਹੈ ਜੀ।
ਅਕਸਰ ਕਹਿੰਦੇ ਨੇ ਕਿ ਪਰਿਵਾਰ ਨਹੀਂ ਕਹਿੰਦਾ ਕਿ ਇਸ ਲਾਈਨ ਦੇ ਵਿੱਚ ਅੱਗੇ ਜਾਵੇ, ਉਹ ਕਹਿੰਦੇ ਗਾਂਹ ਕੋਈ ਹੋਰ ਲਾਈਨ ਜਿਹੜਾ ਚੁਣ ਲਓ, ਡਾਕਟਰ ਬਣ ਜਾਓ, ਇੰਜੀਨੀਅਰ ਬਣ ਜਾਓ।
ਨਹੀਂ, ਇਹ ਇਹੋ ਜਿਹੀ ਗੱਲ ਨਹੀਂ ਹੈਗੀ। ਪਤਾ ਕੀ ਗੱਲ ਹੈ ਜੀ, ਜਿੱਥੇ ਟੇਕ ਲੱਗਦਾ ਹੋਵੇ ਉਹੀ ਕੰਮ ਬੰਦੇ ਨੂੰ ਕਰਨਾ ਚਾਹੀਦਾ।
ਹੂੰ
ਉਹ ਇੱਥੇ ਮੇਰਾ ਟੇਕ ਲੱਗਿਆ ਹੋਇਆ ਅਤੇ ਉਹਨਾਂ ਨੇ ਦੇਖਿਆ ਕਿ ਕੰਮ ਸਹੀ ਹੈ, ਵਧੀਆ ਤਰੀਕਾ ਹੈ, ਵਿਜ਼ਨ ਕਲੀਅਰ ਹੋਣਾ ਚਾਹੀਦਾ ਫਿਊਚਰ ਦਾ, ਉਹ ਵਿਜ਼ਨ ਕਲੀਅਰ ਹੈ, ਇਸ ਕਰਕੇ ਪਰਿਵਾਰ ਪੂਰਾ ਸਪੋਰਟ ਕਰਦਾ
ਹੂੰ ਹੂੰ ਪੇਸ਼ੈਂਸ ਲਈ ਕੀ ਕਰਦੇ ਹੋ? ਕਿਉਂਕਿ ਇਹ ਕਲਾ ਦੇ ਲਈ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ, ਆਪਣੇ ਹੱਥਾਂ ਦੇ ਵਿੱਚ ਕੰਟਰੋਲ, ਦਿਮਾਗ ਤੇ ਕੰਟਰੋਲ ਔਰ ਸ਼ਾਂਤੀ ਇੱਕ ਬੜੀ ਜ਼ਰੂਰੀ ਚੀਜ਼ ਹੈਗੀ ਜੋ ਇਸ ਕਲਾ ਦੇ ਵਿੱਚ ਹੋਣੀ ਚਾਹੀਦੀ ਹੈ।
ਜੀ।
ਪੇਸ਼ੈਂਸ ਕਿਵੇਂ ਆਉਂਦਾ ਸਾਰਾ ਕੁਝ ਅੰਦਰ?
ਨਾਮ ਜਪਦਾ ਜੀ,
<laughs> ਕਿਹਦਾ?
ਵਾਹਿਗੁਰੂ ਜਪ ਲਈਦਾ ਜੀ, ਰਾਧਾ ਨਾਮ ਜਪ ਲਈਦਾ ਜੀ।
ਹੂੰ ਹੂੰ
ਇਹ ਬਹੁਤ ਸੋਹਣੇ ਨਾਮ ਨੇ ਜੀ, ਇਹ ਬਹੁਤ ਐਨਰਜੀ ਕ੍ਰੀਏਟ ਹੁੰਦੀ ਹੈ, ਨਵੇਂ ਨਵੇਂ ਆਈਡੀਆਜ਼ ਆਉਂਦੇ ਆ, ਮੈਡੀਟੇਸ਼ਨ ਕਰਦਾ।
ਐਨਰਜੀ ਕ੍ਰੀਏਟ ਹੁੰਦੀ ਹੈ ਉਹ। ਹੂੰ
ਤਾਂ ਇਹ ਜਿਹੜੇ ਕਹਿ ਲਓ ਕਿ ਅੰਦਰੋਂ ਨਾ ਇੱਕ ਪੇਸ਼ੈਂਸ ਵੀ ਲੈ ਕੇ ਆਉਂਦੇ, ਇੱਕ ਸਬਰ ਲੈ ਕੇ ਆਉਂਦੇ ਆ। ਸਬਰ ਨਾਲ ਜਦ ਸੰਤੋਖ ਆ ਜਾਂਦਾ ਨਾ, ਉਦੋਂ ਫਿਰ ਉਹ ਇੱਕ ਆਨੰਦ ਦਾ ਰੂਪ ਬਣ ਜਾਂਦਾ।
ਹੂੰ ਬੜੇ ਸਾਰੇ ਕਲਾਕਾਰ ਆਪਣੀ ਕਲਾਕਾਰੀ ਮਾਰ ਲੈਂਦੇ ਨੇ, ਕੀ ਉਸ ਦੇ ਪਿੱਛੇ ਕਾਰਨ ਕੀ ਲੱਗਦਾ ਹੈ?
ਉਸ ਦੇ ਪਿੱਛੇ ਕਾਰਨ ਜੋ ਹੁੰਦਾ ਨਹੀਂ, ਉਹ ਹੁੰਦਾ ਸਬਰ ਦਾ ਨਾ ਹੋਣਾ,
ਹੂੰ
ਕਿਉਂਕਿ ਹਰ ਚੀਜ਼ ਨਾ ਪੇਸ਼ੈਂਸ ਮੰਗਦੀ ਹੈ। ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਬਹੁਤ ਸੋਹਣੇ ਸੋਹਣੇ ਕਲਾਕਾਰ ਨੇ, ਦੋ ਕੁ ਮਹੀਨੇ ਕੰਮ ਕਰਨਗੇ ਉਹ ਹਟ ਜਾਣਗੇ, ਤੇ ਜਦ ਤੱਕ ਤੁਸੀਂ ਉਹਨੂੰ ਪੂਰੀ ਤਰ੍ਹਾਂ ਪ੍ਰਫੁੱਲਿਤ ਨਹੀਂ ਕਰ ਲੈਂਦੇ ਉਦੋਂ ਤੱਕ ਤੁਹਾਨੂੰ ਨਹੀਂ ਹਟਣਾ ਚਾਹੀਦਾ, ਸਗੋਂ ਜ਼ਿੰਦਗੀ ਭਰ ਨਹੀਂ ਹਟਣਾ ਚਾਹੀਦਾ, ਕਿਉਂਕਿ ਇਹ ਇੱਕ ਕ੍ਰੀਏਟਿਵ ਕੰਮ ਆ।
ਹੂੰ ਹੂੰ
ਰੱਬ ਵੀ ਕ੍ਰੀਏਟਿਵ ਹੈ ਤੇ ਕਲਾਕਾਰ ਵੀ ਕ੍ਰੀਏਟਿਵ ਹੈ।
ਪਹਿਲੀ ਵਾਰੀ ਸੋਚਿਆ ਸੀ ਕਿ ਇਹਨਾਂ ਕੁਝ ਬਣਾ ਲਾਂਗਾ?
ਨਹੀਂ, ਕਦੀ ਵੀ ਨਹੀਂ, ਪਰ ਉਹ ਲੱਗਿਆ ਰਿਹਾ, ਉਹਦੇ ਕਰਕੇ ਅੱਗੇ ਤੋਂ ਅੱਗੇ।
ਹੂੰ ਅੱਛਾ, ਪਹਿਲੀ ਵਾਰ ਜਦੋਂ ਬਣਾਇਆ ਤੇ ਸਭ ਤੋਂ ਪਹਿਲਾਂ ਐਕਸਪ੍ਰੈਸ਼ਨ ਦਾ ਕਿਸ ਦਾ ਇੰਤਜ਼ਾਰ ਸੀ ਕਿ ਕਿਹਦੇ ਐਕਸਪ੍ਰੈਸ਼ਨ ਸਭ ਤੋਂ ਪਹਿਲਾਂ ਲੈਣੇ ਚਾਹੀਦੇ ਨੇ, ਜਾਂ ਕਿਸ ਦਾ ਜਿਹੜਾ ਧਿਆਨ ਸੀਗਾ ਕਿ ਇਹ ਪਹਿਲਾਂ ਇਸ ਨੂੰ ਦਿਖਾਣਾ ਮੈਂ ਜਾ ਕੇ?
ਮੇਰੇ ਦਾਦਾ ਜੀ ਉਹਨਾਂ ਉਹੀ ਸਿਖਾ ਰਹੇ ਸੀਗੇ, ਤਾਂ ਉਹਨਾਂ ਨੇ ਦਿਖਾਇਆ। ਉਹਨਾਂ ਦਾ
ਹੂੰ ਕੀ ਪਹਿਲਾਂ ਪਹਿਲਾਂ ਕੀ ਸੀਗਾ ਉਹਨਾਂ ਦਾ ਰਿਐਕਸ਼ਨ, ਕੀ ਸੀਗਾ?
ਪਹਿਲਾਂ ਤਾਂ ਕੁੱਟੇ ਖਾਧੀ ਹੈ ਜੀ ਜਦ ਬਣਦਾ ਨਹੀਂ ਸੀ,
ਨਹੀਂ, ਬਣਾਉਣ ਤੋਂ ਬਾਅਦ ਜਦੋਂ ਗਏ ਕਿ ਮੈਂ ਬਣਾ ਲਿਆ ਫਿਰ?
ਫਿਰ ਸ਼ਾਬਾਸ਼ੀ ਮਿਲੀ ਸੀਗੀ।
ਹਾਂ,
ਤੇ ਇੱਕ ਉਹ ਥਾਪੀ ਮੈਨੂੰ ਯਾਦ ਹੈ, ਤੇ ਉਹ ਆਹ ਜਦ ਸ਼ਿਵਾਜੀ ਮਹਾਰਾਜ ਬਣਾਏ ਸੀਗੇ ਉਦੋਂ ਮੈਨੂੰ ਥਾਪੀ ਮਿਲੀ ਸੀ।
ਕਹਿੰਦੇ ਉਤਾਰ ਚੜ੍ਹਾਅ ਬੜੇ ਜ਼ਿੰਦਗੀ ਦੇ ਵਿੱਚ ਹੁੰਦੇ ਨੇ, ਕੋਈ ਇਦਾਂ ਦਾ ਕੋਈ ਉਤਾਰ ਚੜ੍ਹਾਅ ਆਇਆ ਹੋਵੇ?
ਉਤਾਰ ਚੜਾਵ ਜੀ ਦੇਖੋ ਜ਼ਿੰਦਗੀ ਹੈ, ਸਾਰਿਆਂ ਦੀ ਜ਼ਿੰਦਗੀ 'ਚ ਉਤਾਰ ਚੜਾਵ ਹੁੰਦੇ ਆ, ਤਾਂ ਇਹ ਉਤਾਰ ਚੜਾਵ ਹੋਣੇ ਜ਼ਰੂਰੀ ਵੀ ਨੇ, ਕਿਉਂਕਿ ਇਹ ਮੈਨੂੰ ਜੋ ਮੈਂ ਅੱਜ ਹੈਗਾ ਉਹ ਬਣਾਉਂਦੇ ਨੇ।
ਹੂੰ ਹੂੰ
ਜੇ ਉਹ ਉਤਾਰ ਚੜਾਵ ਨਾ ਹੋਣ ਲਾਈਫ ਦੇ ਵਿੱਚ ਤਾਂ ਸ਼ਾਇਦ ਅੱਜ ਮੈਂ ਉਰੇ ਪੀਟੀਸੀ ਤੇ ਬੈਠਾ ਇੰਟਰਵਿਊ ਨਾ ਦੇ ਰਿਹਾ ਹੁੰਦਾ।
ਕੋਈ ਡੀਮੋਟੀਵੇਟ ਕਰਨ ਵਾਲਾ ਵੀ ਸੀਗਾ ਵਿਚਕਾਰ ਕਭੀ? ਹੋ ਹੋ ਗਏ ਹੋ ਗਏ ਹੁਣ ਵਿਚਕਾਰ ਕੀ ਗਲਤ ਹੋ ਗਿਆ?
ਨਹੀਂ ਜੀ, ਉਹ ਡੀਮੋਟਿਵ ਕਰਨ ਵਾਲੇ ਨਹੀਂ ਸੀ, ਉਹ ਮੋਟਿਵ ਕਰਨ ਵਾਲੇ ਸੀਗੇ।
ਹੂੰ
ਜਿਵੇਂ ਮੈਂ ਤੁਹਾਨੂੰ ਦੱਸਾਂ, ਅੱਜ ਤੋਂ ਦਸ ਸਾਲ ਪਹਿਲਾਂ ਮੈਂ ਇੱਕ ਐਗਜ਼ੀਬਿਸ਼ਨ ਲਾਇਆ ਸੀਗਾ ਹਨਾ, ਤੇ ਹਜੇ ਕੋਈ ਬੰਦਾ ਐਗਜ਼ੀਬਿਸ਼ਨ 'ਚ ਐਂਟਰ ਕਰ ਰਿਹਾ ਸੀਗਾ, ਤਾਂ ਉਹਦੇ ਨਾਲ ਗੱਲ ਹੋ ਰਹੀ ਸੀਗੀ, ਤਾਂ ਮੈਂ ਉਹਨੂੰ ਕਿਹਾ ਕਿ ਯਾਰ ਮੈਂ ਨਾ ਗ੍ਰਾਸ ਆਰਟਿਸਟ, ਮੈਨੂੰ ਕਹਿੰਦਾ ਮੈਂ ਘਾਹ ਤੋਂ ਚੀਜ਼ਾਂ ਬਣਾਉਣਾ, ਤਾਂ ਬਾਈ ਕਹਿੰਦਾ ਯਾਰ ਅੱਛਾ ਟੋਕਰੀਆਂ ਬੁਣਦੇ ਹੋ।
ਹਾਏ।
ਤੇ ਤੇ ਉਹ ਚੀਜ਼ ਮੈਨੂੰ ਇੱਕ ਵਾਰ ਮੈਂ ਕਹਿ ਲਓ ਕਿ ਪਿੰਚ ਕਰੀ ਹਨਾ, ਪਰ ਚੰਗਾ ਕਰਿਆ ਕਿ ਉਹਨੇ ਬਾਈ ਨੇ ਮੈਨੂੰ ਇਹ ਗੱਲ ਕੀਤੀ, ਤਾਂ ਫਿਰ ਮੈਂ ਮਨ 'ਚ ਠਾਣ ਲਈ ਸੀ ਕਿ ਇੰਨੀ ਸੋਹਣੀ ਸੋਹਣੀ ਚੀਜ਼ਾਂ ਘਾਹ ਤੋਂ ਬਣਾ ਦੇਵਾਂਗਾ ਕਿ ਲੋਕੀ ਵਾਹ ਵਾਹ ਕਰਨਗੇ। ਹੁਣ ਦੇਖੋ ਉਹਨਾਂ ਦਾ ਸਰੂਪ ਹੁਣ ਮੂਰਤੀ ਸਾਹਮਣੇ ਬੈਠੀ ਹੈ। ਜੇ ਉਹ ਬੰਦਾ ਮੈਨੂੰ ਉਸ ਟਾਈਮ ਉਹ ਚੀਜ਼ ਨਾ ਬੋਲਦਾ ਤਾਂ ਅੱਜ ਸ਼ਾਇਦ ਮੈਂ ਮੂਰਤੀ ਨਾ ਬਣਾ ਪਾਉਂਦਾ।
ਅੱਜ ਘਰ ਦਾ ਸਭ ਵੱਖਰਾ ਕਮਰਾ ਹੈਗਾ ਇਹ ਜਿਹੜੇ ਗਰਾਸ ਆਰਟਿਸਟ ਦੀ ਆਰਟਿਸਟ ਜਿਹੜੀਆਂ ਚੀਜ਼ਾਂ ਬਣਾਈਆਂ ਉਹਦੇ ਲਈ ਵੱਖਰਾ ਕਮਰਾ ਬਣਾਇਆ ਹੋਇਆ?
ਹਾਂਜੀ, ਪੂਰਾ ਵੱਖਰਾ ਹੈ ਜੀ। ਅਤੇ ਉੱਥੇ ਤੋਂ ਹੀ ਜਿਵੇਂ ਐਗਜ਼ੀਬਿਸ਼ਨ ਲਾਉਣ ਜਾਣਾ ਹੁੰਦਾ ਉਹਦੇ ਵਾਸਤੇ ਜਾਣਾ।
ਸਿਰਫ ਇਹੀ ਸ਼ੌਂਕ ਹੈ, ਇਸ ਤੋਂ ਇਲਾਵਾ ਹੋਰ ਕੋਈ ਕੋਈ ਸ਼ੌਂਕ?
ਇਸ ਤੋਂ ਇਲਾਵਾ ਜੀ ਬੁੱਕਸ ਪੜ੍ਹ ਲੈਂਦਾ, ਠੀਕ ਹੈ ਜੀ, ਬਾਕੀ ਮੈਡੀਟੇਸ਼ਨ ਕਰ ਲੈਂਦਾ।
ਹੂੰ ਸਾਰੇ ਸਿੰਸੀਅਰ ਬੱਚੇ ਵਾਲੇ ਕੰਮ ਹੈ, ਤਾਂ ਹੀ ਤਾਂ ਹੀ ਸ਼ਾਂਤੀ ਸ਼ਾਂਤੀ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦੀ ਹੈ।
ਨਹੀਂ, ਕਈ ਵਾਰ ਗੇੜੀ ਵਗੈਰਾ ਵੀ ਲੈ ਲਈਦੀ ਹੈ,
ਕਿੱਥੇ ਦੀ?
ਜਿਵੇਂ ਪਾਰਕ ਵਗੈਰਾ 'ਚ ਟਹਿਲ ਲੈਂਦੇ।
ਉਹ ਵੀ ਸ਼ਾਂਤੀ ਵਾਲਾ ਹੀ ਕੰਮ ਹੈ, ਟੋਟਲ ਟੋਟਲ ਸ਼ਾਂਤੀ ਵਾਲਾ ਹੀ ਕੰਮ ਹੈ ਸਾਰਾ ਕਰਦੇ ਹੋ।
ਤੇ
ਅੱਛਾ, ਜਦੋਂ ਪਰਸਨੈਲਿਟੀਜ਼ ਨੂੰ ਮਿਲਦੇ ਹੋ, ਅੱਜ ਤੱਕ ਇਹੋ ਜਿਹੀ ਕੋਈ ਰਿਹਾ ਪਰਸਨੈਲਿਟੀ ਦੇ ਵਿੱਚ ਜਿਹਨੂੰ ਮਿਲਣ ਦਾ ਇੱਛਾ ਹੋਵੇ ਕਿ ਇਸ ਨੂੰ ਮਿਲਣਾ ਚਾਹੁੰਦਾ ਮੈਂ, ਅੱਜ ਉਸ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਜਾਂ ਹੋਰ ਕਲਾ ਦੇ ਵਿੱਚ ਆਪਣੇ ਐਡ ਔਨ ਕਰਨ ਦੀ ਲੋੜ ਪੈ ਰਹੀ ਹੈ ਕਿ ਉਸ ਉਸ ਪਰਸਨੈਲਿਟੀ ਨੂੰ ਮੈਂ ਮਿਲਣਾ ਜਾਂ ਉਸ ਪਰਸਨੈਲਿਟੀ ਦਾ ਮਿਲ ਲਿਆ?
ਹਾਂਜੀ, ਹਮ, ਦੇਖੋ, ਇੱਕ ਤਾਂ ਮਿਲਖਾ ਸਿੰਘ ਜੀ ਨੂੰ ਮਿਲਿਆ ਸੀਗਾ ਤੇ ਉਹਨਾਂ ਵੱਲੋਂ ਜੋ ਐਪਰੀਸ਼ੀਏਸ਼ਨ ਮਿਲੀ, ਸ਼ਾਇਦ ਕਹਿ ਲਓ ਕਿ ਉਸਨੇ ਮੈਨੂੰ ਦਸ ਗੁਣਾ ਜ਼ਿਆਦਾ ਬੂਸਟ ਕੀਤਾ।
ਹੂੰ ਹੂੰ
ਤੇ ਦੂਜਾ ਮੇਰੀ ਪਰਸਨੈਲਿਟੀ ਨਾਲ ਮਿਲਣ ਦੀ ਇੱਛਾ ਸੀਗੀ, ਬਟ ਉਹ ਹੁਣ ਇਸ ਦੁਨੀਆ 'ਚ ਨਹੀਂ ਰਹੇ। ਸਿੱਧੂ ਮੂਸੇਵਾਲਾ ਜੀ, ਤੁਸੀਂ ਸੁਣਿਆ ਹੋਣਾ, ਉਹਨਾਂ ਦਾ ਦੋ ਸੌ ਪਚਾਨਵੇਂ ਗਾਣਾ ਆਇਆ ਸੀ, ਉਹ ਮੈਨੂੰ ਬਹੁਤ ਵਧੀਆ ਲੱਗਿਆ ਸੀ।
ਹੂੰ
ਉਹਦੇ ਮਨ ਦੇ ਵਿੱਚ ਇੱਛਾ ਸੀਗੀ ਕਿ ਬਾਈ ਨੂੰ ਇੱਕ ਵਾਰੀ ਮਿਲਣਾ, ਬਟ ਚਲੋ ਹੁਣ ਕੀ ਕਹਿ ਸਕਦੇ, ਰੱਬ ਦਾ ਭਾਣਾ ਸਾਰਿਆਂ ਨੂੰ ਮੰਨਣਾ ਪੈਂਦਾ।
ਹੂੰ ਹੂੰ ਕਦੇ ਮੁਲਾਕਾਤ ਨਹੀਂ ਹੋ ਪਾਈ ਉਹਨਾਂ ਨਾਲ?
ਨਹੀਂ ਹੋਊਗਾ ਜੀ,
ਵੈਸੇ ਪਹੁੰਚ ਕੀਤੀ ਸੀ?
ਪ੍ਰਯਾਸ ਕਰਨਾ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਨਾਲ ਉਹ ਚੀਜ਼ ਹੋ ਗਈ।
ਪਰਿਵਾਰ ਨਾਲ ਮਿਲੇ ਉਹਨਾਂ ਦੇ?
ਨਹੀਂ ਮਿਲਿਆ ਜੀ ਹਜੇ ਨਹੀਂ ਮਿਲਿਆ।
ਸ਼ਿਵਾਜੀ ਦੇ ਇਲਾਵਾ ਕਿਆ ਕਿਆ ਬਣਾਇਆ ਹੋਇਆ?
ਸ਼ਿਵਾ ਜੀ ਨਾਲ ਹੀ ਹੋਰ ਫਿਊਚਰ 'ਚ ਬਹੁਤ ਕੰਮ ਚੱਲ ਰਹੇ ਨੇ ਮੇਰੇ। ਇੱਕ ਡੁਗੜੂ ਸੇਠ ਹਲਵਾਈ ਹੈ, ਗਣੇਸ਼ ਜੀ ਦਾ ਇੱਕ ਸਰੂਪ ਹੈਗਾ, ਉਹ ਬਣ ਰਿਹਾ, ਮਹਾਰਾਣਾ ਪ੍ਰਤਾਪ ਜੀ ਦਾ ਬਣ ਰਿਹਾ, ਤੇ ਜਿਵੇਂ ਇੱਕ ਉੱਪਰ।
ਆਈਡੀਆ ਕਿਵੇਂ ਆਉਂਦਾ ਹੈ ਕਿ ਕਿਸੇ ਚੀਜ਼ ਨਾਲ ਆਈਡੀਆ ਜਾਂ ਤਿਨਕੇ ਨਾਲ ਆਈਡੀਆ, ਘਾਹ ਦੀ ਕਿਹੜੀ ਲੋੜ ਪੈਂਦੀ, ਕੋਈ ਸਪੈਸ਼ਲ ਘਾਹ ਹੁੰਦੀ ਹੈ ਜਾਂ ਕਿਸੇ ਵੀ ਤਰੀਕੇ ਦੀ ਦੇਸੀ ਘਾਹ ਹੁੰਦਾ?
ਦੇਖੋ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕੁਦਰਤ ਵਿੱਚ ਰੱਬ ਵਸਦਾ, ਤਾਂ ਕੁਦਰਤ ਦੀ ਚੀਜ਼ਾਂ ਨਾਲ ਹੀ ਰੱਬ ਦੀ ਮੂਰਤ ਬਣ ਸਕਦੀ ਹੈ।
ਹੂੰ ਹੂੰ ਰੰਗ ਬਰੰਗੇ ਫੁੱਲ ਨਹੀਂ ਵੇਖੇ, ਤੁਹਾਨੂੰ ਘਾਹ ਵੇਖਿਆ।
<laughs> ਦੇਖੋ, ਘਾਹ ਤੋਂ ਨਾ ਬਹੁਤ ਸਾਰੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਜੇ ਮੈਂ ਸਹੀ ਗੱਲ ਦੱਸਾਂ, ਘਾਹ ਬਹੁਤ ਜ਼ਿਆਦਾ ਨਰਮ ਆ, ਹਨਾ, ਨਰਮਾਇਤਾ ਸਿੱਖਣ ਨੂੰ ਮਿਲਦੀ ਹੈ ਇਨਸਾਨ ਨੂੰ ਘਾਹ ਤੋਂ।
ਹੂੰ ਹੂੰ
ਘਾਹ ਨੂੰ ਜੇ ਆਪਾਂ ਕੱਟ ਦਿੰਦੇ ਹਾਂ, ਉਹ ਫਿਰ ਉੱਗ ਆਉਂਦੀ ਹੈ। ਘਾਹ ਨੂੰ ਜਲਾ ਦਿੰਦੇ ਹਾਂ, ਉਹ ਫਿਰ ਉੱਗ ਆਉਂਦੀ ਹੈ।
ਹੂੰ
ਘਾਹ ਨੂੰ ਤੁਸੀਂ ਮਸਲ ਦਿਓ, ਉਹਨੇ ਫਿਰ ਉੱਗ ਆਉਣਾ।
ਹੂੰ
ਘਾਹ ਤੇ ਤੁਸੀਂ ਚਾਹੇ ਮੁਸੀਬਤਾਂ ਦਾ ਪਹਾੜ ਯਾਨੀ ਪੱਥਰ ਰੱਖ ਦਿਓ, ਉਹਨੇ ਫਿਰ ਸਾਈਡ ਚੋਂ ਨਿਕਲੇ ਆਉਣਾ।
ਹੂੰ
ਤੇ ਇੰਨੀ ਸਾਰੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕਦੇ ਹਾਰ ਨਹੀਂ ਮੰਨਣੀ ਜ਼ਿੰਦਗੀ ਦੇ ਵਿੱਚ, ਉਹ ਘਾਹ ਸਿਖਾਉਂਦੀ ਹੈ।
ਹੂੰ ਜ਼ਿੰਦਗੀ ਦਾ ਜ਼ਿੰਦਗੀ ਦਾ ਅਸਲ ਮਤਲਬ ਕਹਿ ਸਕਦੇ ਹਾਂ ਕਿ ਇਹ ਗਰਾਸ ਰੂਟ ਜਿਹੜਾ ਕਹਿੰਦੇ ਨੇ ਆਪਾਂ ਕਿ ਜਿਹੜੀ ਘਾਹ ਰੂਟ ਜਿਹੜੀ ਹੈ ਉਹ ਉੱਦਾਂ ਹੋਣਾ ਚਾਹੀਦਾ,
ਹਾਂ, ਤੇ ਇਹ ਇਹ ਵੀ ਘਾਹ ਤੋਂ ਸਿੱਖਣ ਨੂੰ ਮਿਲਦਾ ਕਿ ਜ਼ਮੀਨ ਨਾਲ ਜੁੜੇ ਰਹੋ।
ਜ਼ਮੀਨ ਨਾਲ ਜੁੜੇ। ਤਾਂ ਮੈਂ ਤਾਂ ਹੀ ਆਪਾਂ ਜ਼ਮੀਨ ਤੇ ਬੈਠੇ ਹੋਏ ਹੈਗਾ, ਟੇਬਲ ਤੇ ਬੈਠ ਕੇ ਇੰਟਰਵਿਊ ਨਹੀਂ ਕਰਨੀ, ਜ਼ਮੀਨ ਤੇ ਬੈਠ ਕੇ ਕਰਨੀ ਹੈ, ਤਾਂ ਜ਼ਮੀਨ ਦੀ ਗੱਲ ਹੋ ਸਕੇ।
ਜੀ ਜੀ ਬਿਲਕੁਲ।
ਕਿਵੇਂ ਵੇਖਦੇ ਹੋ ਪੰਜਾਬ ਦੇ ਹੁਣ ਮੌਜੂਦਾ ਹਾਲਾਤਾਂ ਨੂੰ, ਪੰਜਾਬ ਨੂੰ?
ਦੇਖੋ ਜੀ, ਹਰ ਪਾਸੇ ਨਾ ਇਹ ਦੋਨੋਂ ਚੀਜ਼ਾਂ ਹੁੰਦੀਆਂ ਨੇ, ਹਨਾ। ਬਹੁਤ ਸੋਹਣਾ ਵੀ ਦੇਖਣ ਨੂੰ ਮਿਲਦਾ ਪੰਜਾਬ ਜਦ ਕਈ ਵਾਰੀ ਦੇਖਦਾ, ਕਈ ਵਾਰੀ ਦੇਖਦਾ ਬਹੁਤ ਮਾੜੀ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ ਨੇ।
ਹੂੰ ਹੂੰ ਹੂੰ
ਕਲਾਕਾਰ ਆਪਣੀ ਕਲਾ ਦੇ ਰਾਹੀਂ ਉਹਨੂੰ ਐਕਸਪ੍ਰੈਸ ਕਰਦਾ ਰਹਿੰਦਾ, ਤੇ ਮੈਂ ਚਾਹਾਂਗਾ ਕਿ ਮੈਂ ਬੋਲ ਕੇ ਨਾ ਹੀ ਕਲਾ ਕਰਕੇ ਐਕਸਪ੍ਰੈਸ ਕਰਾਂ।
ਹੂੰ ਹੂੰ ਕਲਾਕਾਰ ਅਕਸਰ ਇੱਕ ਵਾਰ ਤੁਸੀਂ ਵੀ ਕਲਾਕਾਰ ਹੋ, ਦੇਖਦੇ ਆ ਕਈ ਵਾਰ ਕੰਟਰੋਵਰਸੀ ਦੇ ਵਿੱਚ ਵੀ ਕਲਾਕਾਰ ਆ ਜਾਂਦੇ ਨੇ, ਇੱਕ ਦੂਜੇ ਨਾਲ ਕੰਟਰੋਵਰਸੀ ਕਰ ਬੈਠਦੇ ਨੇ, ਕਲਾ ਨੂੰ ਲੈ ਕੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਐਜ਼ ਅ ਕਲਾਕਾਰ ਤੁਸੀਂ ਕਿਵੇਂ ਵੇਖਦੇ ਹੋ ਉਸ ਟਾਈਮ?
ਦੇਖੋ ਦਮਨ ਜੀ, ਤਿੰਨ ਪਰਸਨ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ ਤੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਹੂੰ
ਜਿਨ੍ਹਾਂ ਦੇ ਪਿੱਛੇ ਕਾਰ ਲੱਗ ਗਿਆ, ਜਿਵੇਂ ਤੁਸੀਂ ਪੱਤਰਕਾਰ ਹੋ, ਸਮਾਜ ਨੂੰ ਉਹਦਾ ਆਇਨਾ ਦਿਖਾਉਂਦੇ ਹੋ, ਤੁਹਾਡੇ ਪਿੱਛੇ ਕਾਰ ਲੱਗ ਗਿਆ।
ਹੂੰ ਹੂੰ
ਸਰਕਾਰ ਹੋ ਗਈ, ਹਨਾ, ਪੰਜ ਸਾਲ ਵਾਸਤੇ ਆਈ, ਦਸ ਸਾਲ ਵਾਸਤੇ ਆਈ, ਫਿਰ ਬਦਲ ਗਈ, ਫਿਰ ਕੋਈ ਹੋਰ ਆ ਗਈ, ਇਹਨਾਂ ਪਿੱਛੇ ਕਾਰ ਲੱਗਿਆ ਹੋਇਆ, ਇਹ ਵੀ ਬਹੁਤ ਜ਼ਿੰਮੇਦਾਰ ਪਰਸਨ ਹੁੰਦੇ ਆ।
ਹੂੰ ਹੂੰ
ਤੇ ਤੀਜੇ ਹੋ ਗਏ ਕਲਾਕਾਰ, ਇਹਨਾਂ ਪਿੱਛੇ ਕਾਰ ਲੱਗ ਗਿਆ, ਜਿਨ੍ਹਾਂ ਨੂੰ ਯੂਥ ਫੋਲੋ ਕਰਦਾ, ਹਨਾ, ਯੂਥ ਦੇਖਦਾ, ਜਿੱਦਾਂ ਦੀ ਆਪਸ 'ਚ ਗੱਲਾਂ ਕਰਨਗੇ ਉਹੀ ਯੂਥ ਨੇ ਕਰਨੀਆਂ ਨੇ।
ਹੂੰ ਹੂੰ
ਤੇ ਇਹ ਜ਼ਿੰਮੇਦਾਰ ਪਰਸਨ ਹੁੰਦੇ ਨੇ, ਇਹਨਾਂ ਨੂੰ ਇੱਦਾਂ ਦੀ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ।
ਹੂੰ ਤੁਹਾਨੂੰ ਨਹੀਂ ਲੱਗਿਆ ਕਿ ਕਦੀ ਕੈਨੇਡਾ ਚਲੇ ਜਾਣਾ ਚਾਹੀਦਾ ਹੈਗਾ?
ਦੇਖੋ, ਅੱਜ ਸਾਡਾ ਅੱਧਾ ਪੰਜਾਬ ਦਾ ਕੈਨੇਡਾ ਗਿਆ ਹੋਇਆ ਜੀ।
ਹੂੰ
ਹਾਂ, ਮੈਂ ਕੈਨੇਡਾ ਜਾਵਾਂਗਾ ਜ਼ਰੂਰ, ਪਰ ਪ੍ਰਦਰਸ਼ਨੀ ਵਾਸਤੇ ਜਾਵਾਂਗਾ ਤਾਂ ਕਿ ਜਿਹੜਾ ਉੱਥੇ ਯੂਥ ਹੈਗਾ ਉਹਨੂੰ ਸਾਡੇ ਵਿਰਸੇ ਬਾਰੇ ਪਤਾ ਲੱਗੇ।
ਹੂੰ ਤੁਹਾਡੇ ਨਾਲ ਦੇ ਕਿਹੜੇ ਸਾਥੀ ਨੇ ਕਿੰਨੇ ਬਾਹਰ ਚਲੇ ਗਏ?
ਮੋਸਟਲੀ ਜੀ ਘੱਟੋ ਘੱਟ ਜਿੰਨੇ ਮੇਰੇ ਬਚਪਨ ਦੇ ਦੋਸਤ ਸੀਗੇ ਸਾਰੇ ਚਲੇ ਗਏ।
ਮਨ ਦੇ ਵਿੱਚ ਕੀ ਆਉਂਦਾ ਜਦੋਂ ਕੋਈ ਕਹਿੰਦਾ ਮੈਂ ਕੈਨੇਡਾ ਚੱਲਿਆ?
ਮੈਂ ਸੋਚਦਾ ਯਾਰ ਤੂੰ ਕੈਨੇਡਾ ਜਾ ਕਿਉਂ ਰਿਹਾ, ਉਰੇ ਵੀ ਤਾਂ ਸਾਰਾ ਕੁਝ ਉਹੀ ਹੈ, ਆਪਣੇ ਪਰਿਵਾਰ ਤੋਂ ਇੰਨੀ ਦੇਰ ਤੋਂ ਦੂਰ ਰਹੂਗਾ, ਹਨਾ, ਕਿਉਂਕਿ ਮਾਂ-ਬਾਪ ਦੀ ਸੇਵਾ ਇੰਨੀ ਸੌਖੀ ਨਹੀਂ ਮਿਲਦੀ, ਬੜੇ ਕਰਮਾਂ ਵਾਲੇ ਬੰਦਿਆਂ ਨੂੰ ਮਿਲਦੀ ਹੈ, ਹਨਾ।
ਹੂੰ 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 ਹੂੰ
ਤੇ ਜਦ ਆਪ ਬੁੜ ਬੁਢਾਪੇ ਚ ਆਉਣ ਲੱਗੇ ਆ ਉਦੋਂ ਤੁਸੀਂ ਬਾਹਰ ਚੱਲੇ ਹੋ।
ਹੂੰ ਲੱਗਦਾ ਮਹਿਸੂਸ ਹੁੰਦਾ ਕਿਉਂਕਿ ਬਾਹਰ ਜਾ ਕੇ ਲੋਕ ਕਹਿੰਦੇ ਕਿ ਜ਼ਿੰਦਗੀ ਬੜੀ ਵਧੀਆ, ਉੱਥੇ ਜਾ ਕੇ ਜ਼ਿੰਦਗੀ ਬੜੀ ਅੱਛੀ ਬੀਤਣੀ ਹੈ।
ਨਹੀਂ ਜੀ, ਇਹ ਬਾਹਰ ਦਾ ਵਾਤਾਵਰਨ ਬਦਲਣ ਨਾਲ ਕੁਝ ਨਹੀਂ ਹੁੰਦਾ, ਅੰਦਰ ਦਾ ਬਦਲਣਾ ਪੈਂਦਾ।
ਹੂੰ ਲੋਕ ਤਾਂ ਕਹਿੰਦੇ ਨੇ ਕਿ ਬਾਰ੍ਹਵੀਂ ਕਰਨ ਤੋਂ ਬਾਅਦ ਚੱਕ ਕੈਨੇਡਾ, ਚੱਕ ਚੱਕ ਆਸਟ੍ਰੇਲੀਆ। ਕਈ ਵਾਰ ਤੇ ਧਰਨੇ ਵੀ ਲੱਗੇ ਹੁੰਦੇ ਨੇ ਪੈਸੇ ਲੈਣ ਨੂੰ ਲੈ ਕੇ।
ਦੇਖੋ, ਬਾਹਰ ਜਾਣਾ ਗਲਤ ਨਹੀਂ ਹੈਗਾ, ਪਰ ਬਾਹਰ ਜਾ ਕੇ ਜੇ ਤੁਸੀਂ ਉੱਥੇ ਦੇ ਹੀ ਹੋਗੇ ਫਿਰ ਉਹ ਗਲਤ ਹੈ। ਆਪਣੇ ਵਿਰਸੇ ਨੂੰ ਭੁੱਲ ਗਏ, ਆਪਣੇ ਵਿਰਾਸਤ ਨੂੰ, ਆਪਣੇ ਪੰਜਾਬ ਨੂੰ ਭੁੱਲ ਗਏ, ਉਹ ਗਲਤ।
ਰਾਜਪੁਰੇ ਵਾਲਿਆਂ ਨੇ ਕਿਵੇਂ ਪਿਆਰ ਦਿੱਤਾ? ਕਿਉਂਕਿ ਕਹਿੰਦੇ ਪੰਜਾਬ ਦਾ ਐਂਟਰੀ ਪੁਆਇੰਟ ਰਾਜਪੁਰਾ ਹੈ।
ਹਾਂਜੀ,
ਰਾਜਪੁਰਾ ਬਹੁਤ ਛੋਟਾ ਟਾਊਨ ਮੰਨਿਆ ਜਾਂਦਾ, ਉੱਥੇ ਦੇ ਲੋਕਾਂ ਨੇ ਕੀ ਪਿਆਰ ਦਿੱਤਾ ਅਭਿਸ਼ੇਕ ਨੂੰ?
ਬਹੁਤ ਪਿਆਰ ਦਿੱਤਾ ਜੀ, ਬਹੁਤ ਸਨਮਾਨ ਦਿੱਤਾ ਹੈ। ਮਤਲਬ ਮੈਂ ਕਹਿ ਨਹੀਂ ਸਕਦਾ ਸੀਗਾ ਕਿ ਇਵੇਂ ਦੀ ਪਹਿਚਾਣ ਬਣੂਗੀ ਜ਼ਿੰਦਗੀ 'ਚ।
ਹੂੰ
ਜਦ ਇਹ ਕਿੱਤਾ ਸ਼ੁਰੂ ਕੀਤਾ ਸੀ, ਕੰਮ ਸ਼ੁਰੂ ਕੀਤਾ ਸੀ, ਮੈਂ ਸੋਚਦਾ ਨਹੀਂ ਸੀ ਇਹ ਚੀਜ਼ਾਂ, ਪਰ ਅੱਜ ਜੋ ਪਿਆਰ ਮਿਲਦਾ ਉਹਦੇ ਲਈ ਮੈਂ ਸਾਰਿਆਂ ਦਾ ਧੰਨਵਾਦੀ।
ਹੂੰ
ਪਰ ਇੱਕ ਚੀਜ਼ ਦਾ ਮੈਨੂੰ ਹਮੇਸ਼ਾ ਖੇਦ ਰਿਹਾ ਜੀ, ਮੈਂ ਸਰਕਾਰਾਂ ਅੱਗੇ ਪ੍ਰਯਾਸ ਵੀ ਕੀਤਾ ਉਸ ਚੀਜ਼ 'ਤੇ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਨਾ ਸਾਡਾ ਇੱਕ ਸਟੇਟ ਅਵਾਰਡ ਹੁੰਦਾ ਸੀ, ਜਿਹੜਾ ਕਿ ਉੱਨੀ ਸੌ ਬਾਨਵੇਂ 'ਚ ਬੰਦ ਹੋ ਗਿਆ ਸੀਗਾ। ਤੇ ਉਦੋਂ ਸਾਡੇ ਨਾ ਉਰੇ ਦਸ ਹਜ਼ਾਰ ਦੇ ਕਰੀਬ ਕਲਾਕਾਰ ਸੀ ਪੰਜਾਬ ਦੇ ਵਿੱਚ, ਜਿਹੜੇ ਕਿ ਘਾਹ ਦੇ ਨਾਲ, ਮਤਲਬ ਬੈਂਬੂ ਆਰਟ ਤੁਸੀਂ ਸੁਣਿਆ ਹੋਣਾ, ਹਨਾ, ਪ੍ਰੋਫੈਸ਼ਨਲੀ ਜਿਹੜੇ ਆਰਟਿਸਟ ਹੁੰਦੇ ਨੇ, ਜਿਹੜੇ ਯੂਨੀਕ ਚੀਜ਼ਾਂ ਬਣਾਉਂਦੇ ਨੇ।
ਹੂੰ ਹੂੰ
ਤੇ ਹੌਲੀ ਹੌਲੀ ਕਰਕੇ ਜੀ ਉਹ ਦੂਜੀ ਸਟੇਟਾਂ 'ਚ ਚਲੇ ਗਏ। ਤੇ ਇੱਕ ਮੰਦਭਾਗੀ ਗੱਲ ਹੈ ਜੀ ਕਿ ਪੰਜਾਬ ਦੇ ਵਿੱਚ ਹੀ ਸਿਰਫ ਉਹ ਸਟੇਟ ਅਵਾਰਡ ਬੰਦ ਹੈ, ਆਲ ਓਵਰ ਪੂਰੇ ਕੰਟਰੀ ਦੇ ਵਿੱਚ ਉਹ ਹਰ ਸਟੇਟ ਦੇ ਵਿੱਚ ਹੈਗਾ, ਸਿਰਫ ਪੰਜਾਬ 'ਚ ਬੰਦ ਹੈ, ਉਹ ਵੀ ਉੱਨੀ ਸੌ ਬਾਨਵੇਂ ਤੋਂ।
ਹੂੰ ਪੰਜਾਬ 'ਚ ਬੰਦਾ ਕਲਾ ਅਪੀਲ ਕਰ ਦੋ, ਕੀ ਪਤਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਣਦੇ ਹੋਣ ਤੁਹਾਡਾ ਇੰਟਰਵਿਊ ਤਾਂ ਕਹਿ ਦੇਣ।
ਦੇਖੋ, ਮੈਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਸਾਡਾ ਉੱਨੀ ਸੌ ਬਾਨਵੇਂ ਤੋਂ ਜਿਹੜਾ ਸਟੇਟ ਅਵਾਰਡ ਹੈਗਾ, ਜਿਹੜਾ ਹੱਥ ਕਰਦਾ, ਜਿਹੜੇ ਹੱਥਾਂ ਨਾਲ ਕੰਮ ਕਰਦੇ ਨੇ, ਆਰਟ ਕਰਦੇ ਨੇ, ਉਹਨਾਂ ਦਾ ਬੰਦ ਹੋਇਆ ਪਿਆ ਜੀ। ਤੇ ਚਾਹੁੰਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਜੇ ਇਹ ਸਟੇਟ ਅਵਾਰਡ ਓਪਨ ਹੋ ਜੇ ਤੇ ਹਰਿਆਣਾ 'ਚ ਜਿਵੇਂ ਬਾਕੀ ਕਲਾਕਾਰਾਂ ਨੂੰ ਸੁਵਿਧਾ ਮਿਲਦੀ ਹੈ, ਉੱਦਾਂ ਦੀ ਜੇ ਸੁਵਿਧਾ ਦਾ ਸੁਵਿਧਾ ਚਲੋ ਨਾ ਵੀ ਮਿਲੇ ਤਾਂ ਵੀ ਕੋਈ ਦਿੱਕਤ ਨਹੀਂ, ਸਾਨੂੰ ਜੇ ਸਰਟੀਫਿਕੇਟ ਹੀ ਮਿਲ ਜੇ ਉਸ ਅਵਾਰਡ ਦਾ, ਕਿਉਂਕਿ ਸਾਨੂੰ ਨਾ ਨੈਸ਼ਨਲ ਲਈ ਕੰਸੀਡਰ ਨਹੀਂ ਕਰਦੇ। ਇਹ ਅਸੀਂ ਜਿੰਨਾ ਮਰਜ਼ੀ ਸੋਹਣੀ ਕਲਾਕਾਰੀ ਕਰ ਲਈਏ, ਜੇ ਸਾਡੇ ਕੋਲ ਸਟੇਟ ਅਵਾਰਡ ਨਹੀਂ ਹੈਗਾ ਕਲਾ ਦੇ ਵਿੱਚ, ਜਿਹੜਾ ਕਿ ਹੈਂਡੀਕ੍ਰਾਫਟ ਦੇ ਵਿੱਚ ਮਿਲਦਾ, ਉਹਦੇ ਕਰਕੇ ਫਿਰ ਸਾਨੂੰ ਨੈਸ਼ਨਲ ਅਵਾਰਡ ਵਾਸਤੇ ਕੰਸੀਡਰ ਨਹੀਂ ਕੀਤਾ ਜਾਂਦਾ। ਜੇ ਇਸ ਚੀਜ਼ ਨੂੰ ਮੁੱਖ ਮੰਤਰੀ ਸਾਹਿਬ ਸੁਣ ਰਹੇ ਤਾਂ ਮੈਂ ਉਹਨਾਂ ਦਾ ਅੱਗੇ ਉਹਨਾਂ ਦੇ ਅੱਗੇ ਇੱਕ ਮੰਗ ਰੱਖਦਾ ਛੋਟੀ ਜਿਹੀ, ਹੈ ਨਾ ਜੀ, ਤੇ ਕਹਿੰਦਾ ਕਿ ਪਲੀਜ਼ ਇਹ ਜਿਹੜਾ ਸਾਡਾ ਸਟੇਟ ਅਵਾਰਡ ਹੈਗਾ ਇਹ ਤੁਸੀਂ ਰੀਓਪਨ ਕਰਾਓ ਜੀ।
ਕਲਾਕਾਰੀ ਬਹੁਤ ਸੋਹਣੀ ਹੈ ਤੁਹਾਡੀ ਕਿ ਤਿਨਕੇ ਤਿਨਕੇ ਨਾਲ ਇਹ ਸਾਰੀਆਂ ਚੀਜ਼ਾਂ ਬਣੀਆਂ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆਪਣਾ ਸਮਾਂ ਦਿੱਤਾ। ਔਰ ਵਾਕਈ ਕਲਾਕਾਰ ਦੀ ਕਲਾਕਾਰੀ ਤਿਨਕੇ ਤਿਨਕੇ ਦੇ ਵਿੱਚ ਨਜ਼ਰ ਆਉਂਦੀ, ਔਰ ਇਹ ਤਿਨਕੇ ਤਿਨਕੇ ਦੇ ਵਿੱਚ ਹੀ ਛਤਰਪਤੀ ਸ਼ਿਵਾਜੀ ਦੀ ਇਹ ਮੂਰਤੀ ਆਪ ਮੁਹਾਰੇ ਜਿਹੜੀ ਉਹ ਬਿਆਨ ਕਰੇ ਕਿ ਕਿਵੇਂ ਤਿਨਕੇ ਨਾਲ ਕਲਾਕਾਰੀ ਹੋ ਕੇ ਔਰ ਇੰਨਾ ਸੋਹਣਾ ਬੁੱਤ ਵੀ ਜਿਹੜਾ ਉਹ ਬਣਾਇਆ ਜਾ ਸਕਦਾ। ਕੈਮਰਾ ਪਰਸਨ ਰਵੀ ਜੱਬਲ ਨਾਲ ਦਮਪਤ ਸਿੰਘ, PTC News, ਪਟਿਆਲਾ।